ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ, ਜਿਵੇਂ ਕਿ ਹੁਣ ਅੱਗੇ ਗਰਮੀ ਆ ਗਈ ਹੈ ਤੇ ਗਰਮੀ ਦੇ ਵਿੱਚ ਜਿਹੜਾ ਗੱਭਣ ਪਸ਼ੂ ਹੈ ਉਹਨੂੰ ਥੋੜਾ ਜਿਹਾ ਡਿੱਕਾ ਕੀ ਆ ਜਾਂਦਾ ਵੀ ਉਹ ਕਈ ਵਾਰ ਬੱਚਾ ਸਿੱਟ ਜਾਂਦੀ ਹੈ, ਹੈਨਾ, ਜਾਂ ਗੰਦਮੰਦ ਸਿੱਟਦੀ ਆ, ਉੱਥੋਂ ਆਪਾਂ ਨੂੰ ਨਿਸ਼ਾਨੀ ਹੋ ਜਾਂਦੀ ਆ ਵੀ ਹੋ ਸਕਦਾ ਬੱਚਾ ਸਿੱਟੇ, ਹਨਾ। ਤੇ ਗਰਮੀ ਦੇ ਵਿੱਚ ਜਿਹੜੀ ਇਹ ਮੁਸ਼ਕਲ ਹੈ ਉਹਦਾ ਪਸ਼ੂ ਨੂੰ ਜ਼ਿਆਦਾ ਸਾਹਮਣਾ ਕਰਨਾ ਪੈਂਦਾ। ਜ਼ਰੂਰੀ ਨੀਗਾ ਵੀ ਗਰਮੀ ਦੇ ਵਿੱਚ ਹੀ ਪਸ਼ੂ ਇਹ ਜਿਹੜਾ ਫਲ ਕਹਿ ਸਕਦਾ ਜਾਂ ਬੱਚਾ ਕਹਿ ਲਈਏ ਨਾ ਵੀ ਸੁੱਟਦਾ ਗਾ, ਉਹ ਸਿਆਲ ਦੇ ਵਿੱਚ ਵੀ ਸੁੱਟ ਸਕਦਾ, ਤੇ ਪਰ ਗਰਮੀ ਦੇ ਵਿੱਚ ਇਹ ਮੁਸ਼ਕਲ ਜ਼ਿਆਦਾ ਵੱਧ ਜਾਂਦੀ ਹੈ। ਤੇ ਆਜੋ ਤੁਹਾਨੂੰ ਇਸ ਸਮੱਸਿਆ ਦਾ ਆਪਾਂ ਹੱਲ ਦੱਸਾਂਗੇ। ਕਈ ਵਾਰ ਕੀ ਹੁੰਦਾ, ਆਪਾਂ ਨੂੰ ਪਤਾ ਨਹੀਂ ਲੱਗਦਾ ਤੇ ਪਸ਼ੂ ਆਪਣਾ ਬੱਚਾ ਸਿੱਟ ਜਾਂਦਾ। ਜਿਹੜਾ ਕਿ ਮੈਨੂੰ ਪਿਛਲੇ ਦਿਨਾਂ ਤੋਂ ਕਾਫੀ ਫੋਨ ਆ ਰਹੇ ਸੀਗੇ ਵੀ ਬਈ ਇਸ ਸਮੱਸਿਆ ਦਾ ਹੱਲ ਜ਼ਰੂਰ ਦੱਸਿਓ। ਤੇ ਉਹ ਜਿਹੜੇ ਵੀਰ ਦਾ ਮੈਨੂੰ ਫੋਨ ਕਾਲ ਕਾਫੀ ਆਈਆਂ, ਉਸ ਵੀਰ ਦਾ ਮੈਂ ਨੰਬਰ ਮੈਥੋਂ ਮਿਸ ਹੋ ਗਿਆ, ਤੇ ਪਰ ਮੈਂ ਉਸ ਵੀਰ ਨੂੰ ਬੇਨਤੀ ਕਰਦਾ ਵੀ ਵੀਡੀਓ ਰਾਹੀਂ ਤੂੰ ਇਹ ਚੀਜ਼ ਜ਼ਰੂਰ ਦੇਖ ਲਈ। ਕੀ ਸਮਾਨ ਲੈਣਾ ਆਪਾਂ? ਇੱਕ ਤਾਂ ਜਿਹੜਾ ਸਕਰੀਨ ਦੇ ਉੱਪਰ ਪਾਊਡਰ ਦੀ ਫੋਟੋ ਚੱਲ ਰਹੀ ਆ, ਗੈਸਟ੍ਰੋਪ੍ਰੋਜ਼ਨ, ਇਹ ਪਾਊਡਰ ਲੈਣਾ ਆਪਾਂ ਨੂੰ, ਆਮ ਹੀ ਮੈਡੀਕਲ ਤੋਂ ਇਹ ਪਾਊਡਰ ਮਿਲ ਜੂਗਾ। ਤੇ ਨਾਲ ਕੀ ਲੈਣਾ? ਢਾਈ ਸੌ ਗ੍ਰਾਮ ਵੇਸਣ ਲੈ ਲਿਓ ਤੇ ਢਾਈ ਸੌ ਗ੍ਰਾਮ ਹੀ ਸਰੋਂ ਦਾ ਤੇਲ। ਵੇਸਣ ਦੇ ਵਿੱਚ ਇਹ ਜਿਹੜਾ ਗੈਸਟ੍ਰੋਪ੍ਰੋਜ਼ਨ ਪਾਊਡਰ ਹੈ, ਇਹਦੇ ਵਿੱਚੋਂ ਪੁੜੀਆਂ ਨਿਕਲਣਗੀਆਂ ਪੰਜ। ਇੱਕ ਪੁੜੀ ਨੂੰ ਕੱਟ ਕੇ ਆਪਾਂ ਢਾਈ ਸੌ ਗ੍ਰਾਮ ਜਿਹੜਾ ਵੇਸਣ ਹੈ ਉਹਦੇ ਵਿੱਚ ਮਿਕਸ ਕਰ ਲੈਣਾ। ਚੰਗੀ ਤਰ੍ਹਾਂ ਮਿਕਸ ਕਰਕੇ ਉਦੋਂ ਬਾਅਦ ਇਹਦੇ ਵਿੱਚ ਢਾਈ ਸੌ ਗ੍ਰਾਮ ਸਰੋਂ ਦਾ ਤੇਲ ਪਾ ਲੈਣਾ। ਦੋ ਸੌ ਗ੍ਰਾਮ ਵੀ ਪਾ ਸਕਦੇ ਹੋ ਤੇ ਢਾਈ ਸੌ ਗ੍ਰਾਮ ਵੀ ਪਾ ਸਕਦੇ ਹੋ। ਤੇ ਦੇਣਾ ਕਿਹੜੇ ਟਾਈਮ ਆ ਇਹ? ਇਹ ਜਦੋਂ ਆਪਾਂ ਤਿੰਨੇ ਚੀਜ਼ਾਂ ਮਿਕਸ ਕਰ ਲਈਆਂ ਤਾਂ ਇਹਨਾਂ ਦਾ ਲੇਪ ਜਿਹਾ ਬਣ ਜਾਣਾ, ਲੇਪ ਜਿਹਾ। ਜਦੋਂ ਸੁਬਾਹ ਪਸ਼ੂ ਨੂੰ ਆਪਾਂ ਪੱਠੇ ਪਾ ਦਿੰਨੇ ਆ, ਹੈਨਾ, ਪੱਠੇ ਖਾਣ ਤੋਂ ਬਾਅਦ ਪਸ਼ੂ ਨੂੰ ਆਪਾਂ ਪਾਣੀ ਪਿਆ ਕੇ ਚੰਗੀ ਤਰ੍ਹਾਂ, ਹੁਣ ਜਿਵੇਂ ਗਰਮੀ ਦਾ ਮੌਸਮ ਹੈ ਤੇ ਆਪਾਂ ਪਸ਼ੂ ਨੂੰ ਅੰਦਰ ਪੱਖਿਆਂ ਥੱਲੇ ਬੰਨ੍ਹਦੇ ਆ। ਜਦੋਂ ਪਸ਼ੂ ਨੂੰ ਪੱਠੇ ਖਾਧੇ ਨੂੰ ਢਾਈ ਤਿੰਨ ਘੰਟੇ ਹੋ ਗਏ, ਹੈਨਾ, ਜਿਵੇਂ ਕਿ ਆਪਾਂ ਕਹਿ ਲਈਏ ਦਿਨ ਦੇ ਬਾਰਾਂ ਇੱਕ ਵਜੇ ਆ, ਜਦੋਂ ਬਾਰਾਂ ਇੱਕ ਵਜੇ ਆ, ਬਾਰਾਂ ਕੁ ਦੇ ਟਾਈਮ ਤੇ ਆਪਾਂ ਇਹ ਚੀਜ਼ ਆ ਪਸ਼ੂ ਨੂੰ ਖਵਾ ਦੇਣੀ ਹੈ।
ਉਦੋਂ ਬਾਅਦ ਚੰਗੀ ਤਰ੍ਹਾਂ ਪਸ਼ੂ ਗਾਲਾ ਕਰ ਲੇ, ਹਨਾ। ਤੇ ਆਪਾਂ ਤਕਰੀਬਨ ਗਰਮੀਆਂ ਦੇ ਦਿਨਾਂ ਦੇ ਵਿੱਚ ਚਾਰ ਸਾਢੇ ਤਿੰਨ ਇੱਥੇ ਟਾਈਮ ਆਪਾਂ ਨੂੰ ਹੋ ਜਾਂਦਾ ਪੱਠਿਆਂ ਨੂੰ, ਹਨਾ, ਤਾਂ ਉਦੋਂ ਆਪਾਂ ਪੱਠਿਆਂ ਤੇ ਬੰਨ੍ਹ ਦੇਣਾ ਪਸ਼ੂ ਨੂੰ। ਮੇਰੇ ਕਹਿਣ ਦਾ ਮਤਲਬ ਇਹ ਆ ਵੀ ਪਸ਼ੂ ਜਦੋਂ ਰਿਲੈਕਸ ਹੁੰਦਾ ਦੁਪਹਿਰ ਦੇ ਟਾਈਮ, ਉਦੋਂ ਆਪਾਂ ਇਹ ਚੀਜ਼ ਖਵਾ ਦਈਏ ਤੇ ਪਸ਼ੂ ਖਾ ਕੇ ਚੰਗੀ ਤਰ੍ਹਾਂ ਗਾਲਾ ਵਗੈਰਾ ਜਿਹੜਾ ਉਹ ਕਰ ਲੇ। ਇਹਦੇ ਨਾਲ ਕੀ ਆ ਵੀ ਜਿਵੇਂ ਆਪਾਂ ਨੂੰ ਇਹ ਸਮੱਸਿਆ ਹੈਗੀ ਬੱਚਾ ਸਿੱਟਣ ਦੀ ਪਸ਼ੂ ਦੀ, ਹੈ ਨਾ, ਇਹਦੇ ਵਿੱਚ ਆਪਾਂ ਨੂੰ ਕਾਫੀ ਹੱਦ ਤੱਕ ਜਿਹੜਾ ਉਹ ਰਿਲੀਫ ਮਿਲ ਸਕਦਾ। ਆਪਾਂ ਸੌ ਪਰਸੈਂਟ ਨਹੀਂ ਕਹਿੰਦੇਗੇ ਤੇ ਪਰ ਆਪਾਂ ਨੜਿਨਵੇਂ ਪਰਸੈਂਟ ਕਹਿ ਸਕਦੇ ਹਾਂ ਵੀ ਇਸ ਸਮੱਸਿਆ ਦਾ ਜਿਹੜਾ ਹੱਲ ਆ ਉਹ ਹੋ ਸਕਦਾ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ, ਵੀਡੀਓ ਨੂੰ ਲਾਈਕ ਜਰੂਰ ਕਰਿਓ ਤੇ ਅੱਗੇ ਦੋਸਤਾਂ ਮਿੱਤਰਾਂ ਨਾਲ ਸਾਂਝੀ ਜਰੂਰ ਕਰਿਓ, ਤਾਂ ਜੋ ਜਿਹੜੇ ਵੀ ਕਿਸੇ ਪਸ਼ੂ ਪਾਲਕ ਵੀਰ ਨੂੰ ਇਸ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਵੀਡੀਓ ਉਹਦੇ ਤੱਕ ਪਹੁੰਚ ਸਕੇ ਤੇ ਉਸ ਦੀ ਸਮੱਸਿਆ ਦਾ ਹੱਲ ਜਿਹੜਾ ਉਹ ਹੋ ਸਕੇ। ਜੇ ਤੁਹਾਡੇ ਕੋਲੇ ਵੀ ਕੋਈ ਨੁਕਤਾ ਹੈਗਾ ਤਾਂ ਤੁਸੀਂ ਵੀ ਕਮੈਂਟ ਦੇ ਵਿੱਚ ਦੱਸ ਸਕਦੇ ਹੋ। ਫੇਸਬੁੱਕ ਤੇ ਵੀ ਆਪਣਾ ਪੇਂਡੂ ਤੜਕਾ ਟੀਵੀ ਦੇ ਨਾਂ ਤੇ ਪੇਜ ਬਣਿਆ ਹੋਇਆ, ਜੇ ਤੁਸੀਂ YouTube ਤੇ ਦੇਖ ਰਹੇ ਹੋ ਤਾਂ ਉੱਥੇ ਜਾ ਕੇ ਵੀ ਸਾਨੂੰ ਫੋਲੋ ਤੇ ਲਾਈਕ ਜ਼ਰੂਰ ਕਰ ਲਿਓ। ਤੇ ਜੇ ਤੁਸੀਂ ਫੇਸਬੁੱਕ ਤੇ ਦੇਖ ਰਹੇ ਹੋ ਤਾਂ YouTube ਤੇ ਵੀ ਪੇਂਡੂ ਤੜਕਾ ਟੀਵੀ ਦੇ ਨਾਂ ਤੇ ਆਪਣਾ ਚੈਨਲ ਆ ਜਿਹੜਾ ਉਹ ਬਣਿਆ ਹੋਇਆ, ਤਾਂ ਤੁਸੀਂ YouTube ਤੇ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ Instagram ਤੇ ਵੀ ਆਪਣਾ ਪੇਂਡੂ ਤੜਕਾ ਟੀਵੀ ਚੈਨਲ ਦੇ ਨਾਂ ਤੇ ਹੀ ਪੇਜ ਬਣਿਆ ਹੋਇਆ, ਤੇ ਉੱਥੇ ਜਾ ਕੇ ਵੀ ਸਾਨੂੰ ਜ਼ਰੂਰ ਫੋਲੋ ਕਰਿਓ। ਜੁੜੇ ਰਹੋ ਪੇਂਡੂ ਤੜਕਾ ਟੀਵੀ ਚੈਨਲ ਦੇ ਨਾਲ। ਮਿਲਦੇ ਹਾਂ ਨਵੀਂ ਵੀਡੀਓ ਨਵੇਂ ਨੁਕਤੇ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਜੀ।